ਸਸਰੀ ਦਾ ਸਾਰਾ ਸ਼ੁਰੂਆਤ ਕਰਦੇ ਆ ਦਿਨਾਂ ਵਲੋਗ ਦੇ ਵਿੱਚ ਤੇ ਅੱਜ ਤੁਹਾਨੂੰ ਇੱਕ ਇਤਿਹਾਸਿਕ ਇਤਿਹਾਸਿਕ ਕਹਾਣੀ ਆ ਤੁਹਾਨੂੰ ਇੱਕ ਪੁਰਾਣੀ ਚੀਜ਼ ਦਿਖਾਉਣੀ ਆ ਆਪਣੀ ਪੁਰਾਣੀ ਜਿਹੜੇ ਤੁਸੀਂ ਮਤਲਬ ਕਿ ਮੈਂ ਨਹੀਂ ਉਸ ਸਮਾਂ ਵੇਖਿਆ ਤੇ ਘਰ ਦੇ ਨੇ ਵੇਖਿਆ ਉਸ ਸਮਾਂ ਜਿਹਦੇ ਵਿੱਚ ਪੈਸੇ ਚੱਲਦੇ ਰਹੇ ਸੀ ਪੈਸੇ ਨਹੀਂ ਰਹੇ ਠੀਪੇ ਤੇ ਉਹ ਪੁਰਾਣੇ ਲੱਬੇ ਹਨ ਸਾੰਬੇ ਆਪਾਂ ਦੇ ਬਾਬਾ ਜੀ ਤੇ ਉਹ ਫਿਰ ਅਲਮਾਰੀ ਜੋ ਲੱਬੇ ਤੇ ਅੱਜ ਉਹ ਤੁਹਾਨੂੰ ਉਹ ਹੁੰਨੇ ਆਪਾਂ ਪੁਰਾਣੇ ਸਿੱਕੇ ਆ ਜਿਹੜੇ ਹਾਂ ਲੈ ਵੀ ਅੱਜ ਇੱਕ ਬੜੀ ਚੀਜ਼ ਪੁਰਾਣੀ ਲੱਗੀ ਪਾਪਾ ਦੇ ਬਤੂਏ ਜੋ ਦਿਖਾਇਓ ਆਪ ਇੱਕ ਪੈਸਾ ਵੇਖਿਆ ਕਿਸ ਨੇ ਕਦੀ ਇੱਕ ਪੈਸਾ ਕਦੀ ਵੇਖਿਆ ਕਿਸ ਨੇ ਨਹੀਂ ਇੱਕ ਪੈਸਾ ਕਿਸ ਨੇ ਨਹੀਂ ਵੇਖਿਆ ਕਦੀ ਹਾਂ ਇਹ ਇੱਕ ਪੈਸਾ ਨਹੀਂ ਪਹਿਲਾਂ ਜਦ ਪਹਿਲਾਂ ਕਿਸ ਨੇ ਵੇਖਿਆ ਹੋਣਗੇ ਜਿਹੜਾ ਕੋਈ ਹੋਗਾ ਹਾਂ ਉਹ ਵਾਲੇ ਤਾਂ ਪਤਾ ਨਹੀਂ ਬੜੇ ਪੁਰਾਣੇ ਆਵੇ ਕਿਸਨ ਵੇਖ ਤੇ ਕਿੰਨੀ ਕੜੀ ਇਹ ਵੇਖੋ ਓਹੋ ਫੋਕਸ ਨਹੀਂ ਹੁੰਦੇ ਆ ਕਰੂ ਗੱਲ ਰੁਕ ਤਾ ਨਾਲ ਇੱਕ ਦੰਦ ਪਾ ਲੇ ਕਣ ਇਹ ਇੱਕ ਪੈਸਾ ਬੜੀ ਚੀਜ਼ ਹੁੰਦੀ ਬਲਵੇਂ ਇੱਕ ਪੈਸਾ ਬੜੀ ਵਾਧੂ ਚੀਜ਼ੀ ਲੈ ਕੇ ਕੀ ਹੁੰਦਾ ਹੀ ਇਹ ਬਲੈਂਕ ਪਰ ਹੁੰਦਾ ਜਨ ਹੁਣ ਦੇਖ 1968 ਦਾ ਇਹ 88 ਹੁੰਦੇ ਨਾ 68 ਹਾਂ ਬਾੜ ਕਿੰਨੀ ਆ ਇਹਨਾਂ ਦਾ ਰਸਤੀ 8 ਦਾ ਵਾਏ 1968 ਦਾ ਹਮ 1 ਰੁਪਇਆ ਇੱਕ ਹੋਰ ਬਾਕੀ ਵੀ ਦਿਖਾਓ ਆ ਦੋਰ ਦੋ ਪੈਸੇ ਆ ਵਾਲੇ ਕਿਹੜੇ ਆ ਹਾਂ ਲੈ ਵੀ ਦੋ ਪੈਸੇ ਹੀ ਹੈਗੇ ਰੁਕ ਜਾ ਇਹ ਆ ਦੋ ਪੈਸੇ ਆ ਇਹ ਹੈ गावा 1965 ਦਾ ਇਹ 1965 ਦਾ ਵਾਏ ਦੂਜੇ ਬੰਨੇ ਵਿਖਾ ਕਿਦਾਂ ਦਾ ਹੈ ਵੇਲਾ ਕਿੰਨੇ ਪੁਰਾਣੇ ਨਿੱਕੇ ਸਾਮ ਕੇ ਰੱਖੇ ਬੜੇ ਪੁਰਾਣੇ ਨਿੱਕੇ ਸਾਮ ਕੇ ਰੱਖੇ ਦੀਆਂ ਨਾ ਐਦਾ ਹੈਡ ਹੁੰਦਾ ਲੋਅਰ ਵੀਅਰ ਵੀ ਹੈਗੇ ਬੜੇ ਆਹਰਾ ਹੈ ਤਿੰਨ ਪੈਸੇ ਤੇਲਾ ਤਿੰਨ ਪੈਸੇ ਵੀ ਹੈਗੇ ਮੈਂ ਤੁਹਾਨੂੰ ਤਿੰਨ ਪੈਸੇ ਵਿਖਾ ਦिए ਤਿੰਨ ਪੈਸੇ ਤੇਲਾ ਸਾਮ ਕੇ ਰੱਖੇ ਇਹ ਵੀ ਇਹ ਵੀ 1900 ਕਿੰਨੇ ਠਾਰਦੇ ਆ ਇਹਨੂੰ ਕਰ ਆ ਦੇਖੋ ਨਹੀਂ 1988ਵਾਂ 88ਵਾਂ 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 ਮੈਂ ਕਹਤਾ ਇਹਦਾ ਅੱਛਾ ਗਰੂ ਗੱਲ ਤੇਦੇ ਪਾਸੇ ਉਹ ਖਮਾ ਹੋਏ ਹੋਏ ਦੇਖ ਗਿਆ ਤਨੇ ਬਹੁਤ ਪੁਰਾਣੇ ਆ ਸਾਮਕ ਰੱਖਿਆ ਨਾ ਨਹੀਂ ਬਟੂ ਵਿੱਚ ਪੈਸੇ ਮੈਂ ਬਟੂ ਕੱਢਿਆ ਜੀ ਮੈਂ ਉਹ ਪੁਰਾਣਾ ਉਹ ਚ ਪੇ ਆ ਵੀ ਦਹੇ ਗਏ ਕਿਹੜੇ ਹੋ ਰਹੇ ਗਏ ਜੇ ਆਹ ਵਾਹ 10 ਪੈਸੇ 10 ਪੈਸੇ ਆਹ ਲੈ ਕਰ ਗਾ ਦੋ ਬਾਦ 10 ਪੈਸੇ 10 ਪੈਸੇ ਇਹ ਕਿੰਨੇ ਦਾ 10 ਪੈਸੇ ਆ ਲਿਖ 10 ਪੈਸੇ ਆ ਤੇ ਬੜੇ ਚਲਦੇ ਹੁੰਦੇ ਸੀ ਐਵੇਂ ਸਕੂਲੇ ਲੈ ਕੇ ਜਾਂਦੇ ਨੇ ਦਾ ਪੈਸੇ 20 ਪੈਸੇ ਪਾਪੇ ਲੈ ਕੇ ਜਾਂਦੇ ਨੇ ਟੋਫੀਆਂ ਮਿਲ ਜਾਂਦੀਆਂ ਸੀ 20 ਪੈਸੇ ਦੀਆਂ ਚਾਰ ਟੋਫੀਆਂ ਮਿਲ ਜਾਂਦੀਆਂ ਸੀ ਹੈ ਹੋਰ 20 ਪੈਸੇ ਦੀਆਂ ਚਾਰ ਟੋਫੀਆਂ ਦਿੰਦਾ ਹੁੰਦਾ ਹੈ ਲੈ ਬੜੀਆਂ ਪੁਰਾਣੀਆਂ ਚੀਜ਼ਾਂ ਇਹ ਹੋਰ ਵੀ ਹੈਗੇ ਹਾਂ 20 ਪੈਸੇ ਆਲੂ ਆ 20 ਪੈਸੇ ਇਹ ਕਿੰਨੇ ਦੇ ਆ ਗੰਦੇ ਬੜੇ ਹੋਏ ਯਾਰ 1986 ਦੇ ਹੈ 20 ਰੁਪਏ 20 ਪੈਸੇ 20 ਪੈਸੇ ਰੁਪਏ ਗਈ ਜਣਾ ਬਹੁਤ ਪੁਰਾਣੇ ਹਨ ਇਹ papa ਕਿੱਥੋਂ ਮਿਲੇ ਤੁਹਾਨੂੰ ਕਿੱਥੋਂ ਮਿਲੇਗੇ ਤਾਂ ਸਾਂਭ ਕੇ ਰੱਖੇ ਯਾਦਗਰੀ ਹੈ ਸਿੱਕੇ ਸਿੱਕੇ ਲੱਭਦੇ ਥੋੜੀ ਹੁੰਦੇ ਉਹ ਬੜੀ ਔਖੇ ਕਿੱਥੇ ਡਿੱਗ ਗਿਆ ਵੀ ਪੈਸਾ ਹਾਂ ਬੜੀ ਔਖੇ ਸਾਂਭੋ ਹੋਰ ਵੀ ਹੈਗੇ ਆ 25 ਪੈਸੇ ਲੈ 25 ਪੈਸੇ ਹੋਈ ਕਦਾਂ ਦੇ ਹਨ ਕਿਦਾਂ ਦੇ ਕਿਦਾਂ ਦੇ ਹੀ ਹੈਗੇ ਇਹ ਕਿੰਨੇ ਦੇ ਆ ਇਹ ਹੈਗੇ ਆ 1900 ਸੀ ਆਸੀਆ ਨਹੀਂ ਨਹੀਂ ਐਨਕਰ ਐਨਕਰ 1972 ਆ 1972 ਦੇ 1972 ਹੈ ਬਤਾ 1972 ਦੇ ਆ ਵੈਸ਼ਨ ਮਾਦਾ ਕੇ ਆ ਆ ਉਥੋਂ ਦਾ ਸਿੱਕਾ ਪ੍ਰਸ਼ਾਸਨਿਕਲੇ ਐਸੇ ਐਸੇ ਵੈਸ਼ਨ ਮਾਦਾ ਕੇ ਹੀ ਆ ਆ ਮੇਰੀ ਨਾਨੀ ਨੇ ਸੁਖਿਆ ਸੀ ਨੇ ਮੇਰੀ ਕੀਨ ਕਹਿੰਦੇ ਆ ਮਿਲ ਕੇ ਤਿੰਨ ਭੈਣਾਂ ਹੈ ਨਾ ਮੇਰੀਆਂ ਹਾਂ ਤੇ ਉਹ ਮੈਂ ਸੋ ਤੇ ਆਹ ਮੈਂ ਕਿ ਜੇ ਨਾਨੀ ਮੈਂ ਕਿ ਜੇ ਚਲੋ ਮੁੰਡਾ ਹੋਗਾ ਤਾਂ ਮੈਂ ਵੈਸਨ ਮਾਤਾ ਲੈ ਕੇ ਜਾਵਾਂਗੀ ਅੱਛਾ ਉਹਦੀ ਫਿਰ ਸੁਖਣਾ ਲਾਉਣਗੇ ਮੈਂ ਮੰਮੀ ਤੇ ਨਾਲ ਤੈਨੂੰ ਖੜਾ ਨਿਗਾ ਚਾਹੁੰਦਾ ਤੂੰ ਐਂ ਤੈਨੂੰ ਚਾਹਾਂ ਜਾਣਗੇ ਨਾਨੀ ਤੇਰੀ ਦਾ ਨਾਮ ਹੈ ਨਾਨੀ ਮੇਰੀ ਦਾ ਨਾਮ ਲੈ ਕੇ ਫਿਰ ਅੱਛਾ ਵੈਸਨ ਨੂੰ ਮਾਤਾ ਫਿਰ ਉਹ ਵੀ ਗਲੀ ਵਾਲੇ ਵੀ ਕਿੱਨੇ ਜਾਣਗੇ ਤੇ ਬੜੇ ਪ੍ਰਾਣੀ ਸੀ ਕੇਵਲ ਲੋਕਰ ਉਗਾਲ ਤੂੰ ਇਹ ਸਾਫ ਕਰਿਖਿਓ ਠੀਕ ਹੈ ਨਾ ਹੋਰ ਸਾਫ ਕਰਿਖਿਆ ਮੈਂ ਪਰਸਕ ਥੋਲਿਆ ਤੇ ਹੁਣ ਚੋ ਨਿਕਲੇ ਇਹ ਬੜਾ ਪ੍ਰਾਣੀ ਸੀ ਕੇ ਲਾਈਵ ਇਹ ਤੇ ਸਹੀ ਹੁਣ ਹਟਿਆ ਹੀ ਜਾ ਕੇ ਤੇ ਮੀ ਬੜਾ ਮੀ ਭੈਂਡਾ ਹੀ ਬੜਾ ਇੱਕ ਪ੍ਰਵਾਹ ਯਾਰਾ ਟਾਇਰ ਚੇਂਜ ਕਰਾ ਗਿਆ ਯਾਰ ਨਹੀਂ ਸਹੀ ਲੱਗਦੇ ਬੜੇ ਦਿਨ ਦੇ ਚੇਂਜ ਕਰਨੀ ਮਜੂਤ ਅਕਸਰ ਨਾ ਕਿ ਲੈ ਗਿਆ ਹੀ ਆਪਣੇ ਉੱਥੇ ਗਿਆ ਹਰਿਆਣੇ ਗਿਆ ਹੀ ਤੇ ਮਹੀਨਾ ਉੱਥੇ ਰਿਹਾ ਸੀ ਤੇ ਹੁਣ ਅੱਜੋਂ ਲੱਗਾ ਤੇ ਫਿਰ ਮੈਂ ਨਾਲ ਚੱਲ ਟਾਇਰ ਬਦਲਾ ਲਈ ਕਿਉਂਕਿ ਮੇਰੇ ਟਾਇਰ ਉਹਦੇ ਹੱਲ ਪਏ ਹੀ ਨਾ ਛੋਟੇ ਇਹ ਫਿਰ ਯਾਰ ਚੰਗੇ ਨਹੀਂ ਲੱਗਦੇ ਹਨਾ ਇਹ ਫਿਰ ਮੁੰਡਿਆਂ ਮੁੰਡਿਆਂ ਨੂੰ ਸਹੀ ਲੱਗਦੇ ਫਿਰ ਤੁਹਾਨੂੰ ਪਤਾ ਵਾ ਪਾਪਣੀ ਆਣਾ ਹੁੰਦਾ ਕੰਮ ਤੇ ਫਿਰ ਨਹੀਂ ਸਹੀ ਲੱਗਦੇ ਮੈਂ ਇਹਨੂੰ ਬਦਲਾ ਲਿਆ ਏਅਰ ਨਾਲੇ ਅੱਜ ਅੱਜ ਆਇਆ ਵੀ ਆ ਉਹ ਤੇ ਮੈਂ ਚਲ ਅੱਜ ਲਈ ਟਾਇਰ ਬਦਲਾ ਲੀ ਨਾਲੇ ਆ ਜਾ ਮੇਲਾ ਤੇ ਕਿਹਦੇ ਹੱਲ ਵੇ ਸੀ ਤੈਨੂੰ ਹੱਸੀ ਆਪਾਂ ਨੂੰ ਆਪਣੇ ਭੂਗੰਦੇ ਪੈਰ ਚ ਲਾਉਂਦਾ ਮੈਂ ਪਰ ਇਹ ਜਗੀ ਲਾਵਾਂ ਚੱਪਲ ਫਿਰ ਪੈਰ ਹੂੰ ਹੜਦਾ ਹੀ ਨਹੀਂ ਫੇਰ ਵੀ ਕੀ ਹੋਣ ਕੀ ਵਿਆ ਤੈਨੂੰ ਆ ਲੈ ਉਹ ਨੂੰ ਮਸਤੀ ਚੜੀ ਹੈ ਨਾ ਪਤਾ ਨੋਰਮਲ ਜਿਹਾ ਮੌਸਮ ਓਏ ਲੈ ਵੀਦਰ ਵੇਸ ਕਿੰਨੇ ਦਿਨਾਂ ਬਾਅਦ ਆਏ ਅੱਜ ਮੰਜੋ ਤੇ ਹੁੰਦਿਆ ਇਹ ਲੈ ਮਿੱਟੀ ਲੋਹ ਲਾਤਾ ਮੋੜਤਾ ਉਹ ਮਿੱਟੀ ਬੜੀ ਲਾਜੀ ਭਰਾ ਕਿੱਥੇ ਗਿਆ ਮੁੰਡਾ ਗਿਆ ਸੀ ਹਰਿਆਣੇ ਗਿਆ ਸੀ ਕੀ ਦੱਸ ਤੈ ਤਿੰਨ ਵੀ ਖੜਨਾ ਸੀ ਬਾਰੇ ਮੈਂ ਤੁਹਾਡੇ ਦੂਜੀ ਗਾਣ ਮੈਚ ਕਰਦਾ ਜਿਵੇਂ ਆ ਕੇ ਦੇ ਕਮੈਂਟ ਲੱਗਿਆ ਕਾਇ ਪ੍ਰਾਵਾ ਬਦਲਾ ਲਿਆ ਯਾਰ ਬਾਪੂ ਬਹੁਤੀ ਕਰਵਾਉਂਦੇ ਟਾਇਰ ਤੇ ਨਵੇਂ ਬਦਲਾਉਣੇ ਆ ਵੀ ਮਗਰਾ ਆ ਲਿਆ ਲਾਜੀ ਪ੍ਰਾਵਾ ਵੇਹਲੇ ਇਹਨੂੰ ਪਾ ਦੇ ਨੇ ਵੇਹਲੇ ਇਹਨੂੰ ਪਾ ਦੇ ਨੇ ਦੂਜੇ ਨੇ ਤਾਂ ਘੱਟ ਵੱਧ ਹੀ ਕੱਢਣਾ ਹੁੰਦਾ ਵੇ ਟਾਇਰ ਇਹਦੇ ਆ ਗਏ ਮੈਂ ਮੈਂ ਲੱਲਾ ਨਾਲੇ ਵਾਪਸ ਦੇ ਨਾਲੇ ਮੈਂ ਇਹਦੇ ਇਹਦੇ ਨੂੰ ਪਾਈ ਤਲਾ ਬਹੁਤ ਜਿੰਨ ਕਰਾ ਲਿਆ ਪਰ ਮੀਂਹ ਨਹੀਂ ਬੜਾ ਪੈਂਦਾ ਉਹ ਬੜੀ ਹੋਈ ਹਿੰਦੀ ਨੂੰ ਪਤਾ ਫਿਰ ਬਾਪੂ ਨੇ ਕੰਮ ਤੇ ਜਾਣਾ ਹੁੰਦਾ ਉਮੇ ਨੂੰ ਦੀ ਕਰਵਾਈ ਜਾਂਦਾ ਕਹਿੰਦਾ ਤੂੰ ਕੀ ਗੱਲ ਬਾਤ ਨੂੰ ਆ ਸਿਆਪਾ ਜਾ ਲਾਉਣਾ ਕਿ ਇਹਨੂੰ ਆ ਟਾਇਰ ਆਉਂਦਾ ਜੇ ਕਿੰਨਾ ਆਂਦਾ ਅਗਲੇ ਊਡੇ ਊਡੇ ਆਂ ਬੜਾ ਲੱਗਣ ਡੇ ਟਾਇਰ ਬਦਉਂਦੇ ਤੇ ਅੱਜ ਬਾਹਰ ਵੀ ਬੜਾ ਹਵਾ ਠੰਡੇ ਪਈ ਸੀ ਇਹ ਜੂਰੀ ਬੱਦਦੀ ਨਹੀਂ ਵੇਲਾ ਭਿਆ ਮੇ ਇਹ ਨਹੀਂ ਤੇਰ ਤੁਰੋ ਗਿਆ ਮਠਾ ਮਠਾਉਂਦੇ ਆ ਲੈ ਵੀ ਦਰਵੇਸ ਮਮੀ ਹੁਣੇ ਆਏ ਕੰਮ ਤੋਂ ਤੇ ਇੱਧਰ ਘਰ ਘੜ ਕਿੱਡੀ ਐਂਡ ਚੀਜ਼ ਬਣਾਈ ਐ ਮੈਂ ਕੀ ਕਹਿੰਦੇ ਇਹਨੂੰ ਪੋਹਾ ਪੋਹਾ ਬਣਾਇਆ ਪੋਹਾ ਗੋਆ ਕੁੜਾ ਗੋਆ ਕੁੜਾ ਥੋੜੀ ਪੋਹਾ ਬਣਾਇਆ ਪੋਹਾ ਬਣਾਇਆ ਜੀ ਬੜਾ ਸਵਾਲ ਆਦਾ ਪੋਹਾ ਖਾਵਾਂਗੇ ਅੱਜ ਮਮੀ ਬੜੇ ਜਿਹੇ ਏਦਾਂ ਕਹਿਣੀ ਮੈਂ ਬਣਾਉਣਾ ਬਣਾਉਣਾ ਲੈ ਵੀ ਕਿੱਥੇ ਚਲੇਂ ਨੀ ਰਾਤ ਨੂੰ ਫੈਰੀ ਪਾ ਦੇ ਘਰ ਜਿੱਥੇ ਕੰਮ ਡਰੈਸ ਕੋ ਦਾ ਕੀਤਾ ਨਹੀਂ ਹੂੰ ਪਾਦੇ ਪਪਾ ਘੁਰੇ ਹੋਗੇ ਨੀ ਓਹ ਹੋ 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 ਕੀ ਉਤੇ ਜਾਣਾ ਬੰਦਾ ਵਾ ਹਾਂ ਸੋਸਤੇ ਚੱਲੇ ਹੋਣਗੇ ਜਲਦੀ ਤਿਆਰ ਹੋਣਗੇ ਜਾਓ ਕੋਈ ਯਾਰ ਨਹੀਂ ਉਤੇ ਜਾਣਾ ਬੰਦਾ ਵਾ ਕੀ ਬਾਦ 9 ਵਜੇ ਕੋਈ ਯਾਰ ਨਹੀਂ ਪਰ ਆ ਜਲਦੀ ਜਾਓ ਠੀਕ ਆ 10 15 ਮਿੰਟ ਬਹਾਂਗੇ ਚੱਲ ਉਹਦਾ 15 ਮਿੰਟ ਬਹ ਉਹਦੇ ਚੱਲ ਆ ਜਾਓ ਫਿਰ ਕਿੰਨੀ ਉਮਰ ਦੇ ਹੀ ਪਤਾ ਹੋ ਜੀ ਹੋ ਗਏ ਨੇ ਕੋਈ 80 ਕੋ ਸਾਲਾਂ ਦਾ ਜੱਟੜੀ ਹੋਈ ਗਿਆ ਨਾ ਨਾ ਪਸੁੰਨ ਆ ਕਪੜਾ ਤਰਸ ਕਰਾਉਂਦਾ ਇਹ ਹਾਂ ਨੂੰ ਹੁਣ ਤੇਰੀ ਪਤਾ ਹੋਦਾ ਤੇ ਉਹਨਾਂ ਨੂੰ ਪਤਾ ਇੰਨੀ ਘੁੰਮਰ ਤੇ ਆਈ ਸੀ ਅੱਛਾ ਅੱਛਾ ਐਵੇਂ ਨਾ ਕੋਲੋਂ ਬਣਾਈ ਜਾ ਇਸੀਆਂ ਆ ਹੀ ਗਏ ਹੀ ਛੇਤੀ ਆ ਗਏ ਨਾ ਬਾਪੂ ਕੀ ਕਰਨਾ ਸੀ ਸੇਰੇ ਸਸਕਾਰ ਪਾਰਾ ਕੋ ਵੇ ਨਾਲ ਜਾਣਾ ਆਹੋ ਜਿਹਾ ਨੂੰਗੇ ਅੱਛਾ ਅੱਛਾ ਹਾਂ ਘੜੀ ਉਹ ਨਾ ਇਹ ਕੰਮ ਤੋਂ ਨਹੀਂ ਬੰਦਾ ਰਹਿ ਸਕਦਾ ਜਾਣਾ ਚਾਹੀਦਾ ਤੇ ਹੁਣ ਫਿਰ ਰੋਟੀ ਕੀ ਸਬਜੀ ਕੀ ਸਬਜੀ ਦੱਸਾਂ ਕੀ ਲੈ ਕੇ ਆਵਣਾ ਤਾ ਮੈਗੀ ਲੈ ਕੇ ਆਣਾ ਤੇ ਮੈਗੀ ਬਣਨੀ ਆ ਆਪਣੇ ਵਾਸਤੇ ਤੇ ਉਹ ਹੈਗੀ ਸਬਜੀ ਆਲੂ ਗੋਭੀ ਦੀ ਅੱਛਾ ਅੱਛਾ ਚਲ ਲੈ ਵੀ ਮੈਗੀ ਤੁਹਾਨੂੰ ਪਤਾ ਈ ਯਾਰਾ ਬਰਿਚ ਬੰਦੇ ਆ ਉਹ ਕਹਿੰਦੇ ਰੋਟੀ ਖਾ ਕੇ ਜਾਏ ਭਾਜੀ ਨਹੀਂ ਕਹਿੰਦੇ ਮੈਂ ਨਹੀਂ ਕੋਈ ਨਹੀਂ ਅਈਂਦੇ ਮੈਂ ਤੁਹਾਨੂੰ ਪਤਾ ਈ ਬਰਿਚ ਬੰਦੇ ਆ ਮੈਗੀਆਂ ਖਾਈ ਦਿਆਂੀ ਰੋਜ਼ ਨਹੀਂ ਪਰ ਉਹ ਮੈਗੀ ਨਾ ਖਾ ਗਰੋ ਜਿੰਨੇ ਵੀ ਨਿਆਣੇ ਵੈਂਦੇ ਨਾ ਲੋਗ ਮੇਰਾ ਤੇ ਮੈਗੀ ਨਾ ਖਾ ਗਰੋ ਮੈਗੀ ਸਿਹਤ ਲਈ ਖਾਣੀ ਕਰ ਤਨੁ ਕੜਾ ਕੰਜਰ ਕਹਿੰਦਾ ਮੈਗੀ ਸਹੀ ਆ ਨੀ ਨਹੀਂ ਸਹੀ ਇਹ ਇਹ ਕਦੀ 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 ਖਾ ਲੈਣੀ ਚਾਹੀਦੀ ਆ ਪੁੱਤਰ ਮੂਹ ਸਹੀ ਨਹੀਂ ਸਹੀ ਗੱਲ ਬੋਇਆ ਵੀ ਨਾ ਜਿਹੜੇ ਵੇਂਦੇ ਆ ਸਾਰੇ ਨਿੱਕੇ ਨੇ ਜਿੰਨੇ ਵੀ ਸਾਰੇ ਨਿੱਕੇ ਭਰਾ ਮੇਰੇ ਵਲੋਗ ਵੇਂਦੇ ਆ ਤੇ ਉਹ ਮੈਗੀ ਨਾ ਖਾਇਆ ਕਰੋ ਮੈਂ ਤੇ ਉਦਾਂ ਖਾ ਲੀਣਾ ਕਦੀ ਕਦੀ ਇੱਕ ਅੱਧਾ ਪੈਕੇਟ ਬਣਾ ਖਾ ਲਿਆ ਕਦੀ ਤੂੰ ਰੋ ਨਾ ਨਾਨ ਖਾ ਲੈ ਕੁਲਚੇ ਖਾ ਲੈ ਇਹ ਚੀਜ਼ਾਂ ਫਾਸਟ ਫੂਡ ਖਾਣਾ ਰਹਿਣਾ ਜਦੋਂ ਵੇਖੋ ਤੈਨੂੰ ਪਰ ਨਹੀਂ ਖਾਣਾ ਚਾਹੀਦਾ ਸਿਹਤ ਲਈ ਆ ਨਹੀਂ ਖਾਣਾ ਚਾਹੀਦਾ ਤਾਂ ਲੇ ਵੀ ਕਰ ਚੱਕ ਮਿੱਤਰਾਂ ਅੱਗੇ ਚੱਲਦੀ ਮਾਰੀ ਆਵਾਜ਼ ਮੈਂ ਜੀਪੀ ਜਾ ਕਰਦੇ ਕਿ ਦادیه ਆ ਜੀ ਕੰਮੀ ਹੈ ਮੈਗੀ ਨਹੀਂ ਤੋ ਮੈਹੀ ਚਲਣ ਦੀ ਹੈ ਹਲਦੀ ਪੈ ਗਈ ਆਓ ਕਿਉਂ ਭਾਈ ਲੇਕਾ ਲੱਗ ਗਿਆ ਜਲਦੀ ਪੂਣੀ ਪਾਉਣ ਨੂੰ ਜੈਦੀ ਕਿ ਨਹੀਂ ਪੂਣੀ ਚਾਹੀਦੀ ਬਣਾ ਨਹੀਂ ਵੀ ਪੂਣੀ ਜੈਦੀ ਮੈਂ ਪਾਉਂਦੀ ਬਣਾਉਂਦੀ ਹਾਂ ਤੁਰ ਗਏ ਉਹ ਨਹੀਂ ਕਿਤੇ ਸਰਲਿਕ ਉਹ ਨਹੀਂ ਨਾ ਇਹ ਬਿੜਾ ਕਰਕੇ ਨਾ ਮੈਦਾ ਹਰ ਕੀ ਹੋਊਗਾ ਅੰਦੀ ਮਰੀ ਲੋਕੀ ਬਖਨੇ ਜੀ ਦੁੱਧ ਪਾਏ ਨੰਦੇ ਸਸ ਜੀ ਤੁਹਾਨੂੰ ਬਤੋ ਤੁਹਾਨੂੰ ਲੱਗਦੀ ਕੀ ਰਹੀ ਆ ਉਹ ਤੇਮਾਟੇ ਦੇ ਪਾਉਗੇ ਜੇ ਨਹੀਂ ਬਾਜੀ ਨੂੰ ਪਾਣੇ ਪਨੇ ਵੀਰੇ ਚ ਲੈ ਗਰਮ ਕਿਤੇ ਹੋਣੀ ਦੀ ਜੇਤੀ ਹਯਾ ਤੇਰੇ ਕੀ ਪੀਏ ਜਿਹੜੇ ਰਿਹਾ ਸਾਰੇ ਇਦਾਂ ਵਲੋਗਾ ਦੇ ਨਾਲ ਤਾਂ ਚੈਨ ਨੂੰ ਕਰ ਦਿਓ ਲਾਈਕ ਕਮੈਂਟ ਕਰ ਦਿਓ ਸ਼ੇਅਰ ਕਰ ਦਿਓ ਚੰਗਾ ਹੈ ਸਾਰਿਆਂ ਨੂੰ ਸਸਰੀਆਂ ਕਾਲ